ਤਸਵੀਰਾਂ ਜ਼ਿਲ੍ਹਾ ਕਪੂਰਥਲਾ ਦੀਆਂ ਨੇ, ਜਿੱਥੇ ਲਗਭਗ ਇੱਕ ਸੌ ਤੇਈ ਪਿੰਡ ਹੜ੍ਹਾਂ ਦੀ ਮਾਰ ਹੇਠਾਂ ਨੇ, ਜਿਸਾਂ ਵਿੱਚੋਂ ਬਹੁਤਾਤ ਪਿੰਡਾਂ ਦੀ ਗਿਣਤੀ ਸੁਲਤਾਨਪੁਰ ਲੋਧੀ ਇਲਾਕੇ ਦੀ ਹੈ। ਜ਼ਿਲ੍ਹੇ ਵਿੱਚ ਲਗਭਗ ਪੰਜ ਹਜ਼ਾਰ ਸੱਤ ਸੌ ਅਠਾਈ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਨੇ ਤੇ ਚੌਦਾਂ ਸੌ ਅਠਾਈ ਲੋਕਾਂ ਨੂੰ ਸੁਰੱਖਿਅਤ ਥਾਂ ਤੱਕ ਪਹੁੰਚਾਇਆ ਜਾ ਚੁੱਕਿਆ ਹੈ, ਜਿੱਥੇ ਚਾਰ ਰਾਹਤ ਕੈਂਪ ਸਥਾਪਿਤ ਕੀਤੇ ਜਾ ਚੁੱਕੇ ਨੇ, ਜਦਕਿ ਸਰਕਾਰੀ ਅੰਕੜਿਆਂ ਅਨੁਸਾਰ ਚੌਦਾਂ ਹਜ਼ਾਰ ਨੌ ਸੌ ਚੌਂਤੀ ਹੈਕਟੇਅਰ 'ਚ ਫਸਲਾਂ ਬਰਬਾਦ ਹੋ ਗਈਆਂ ਨੇ। ਇਸ ਵਿਚਾਲੇ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਦਰਿਆ ਬਿਆਸ ਤੇ ਅ, satluj ਦੀ ਦੋਹਰੀ ਮਾਰ ਪੈਂਦੇ ਹੋਏ ਦਿਖਾਈ ਦੇ ਰਹੀ ਹੈ। ਗੱਲ ਕਰਾਂਗੇ ਸੁਲਤਾਨਪੁਰ ਲੋਧੀ ਦੇ ਆਖਰੀ ਪਿੰਡ ਮੰਡ ਇੰਦਰਪੁਰ ਦੀ, ਜਿੱਥੇ ਵੱਡੀ ਪੱਧਰ ਦੇ ਉੱਤੇ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਦੱਸ ਦਈਏ, ਪਹਿਲਾਂ ਪਿੰਡ ਆਹਲੀ ਕਲਾਂ ਤੋਂ ਆਰਜ਼ੀ ਬੰਨ ਟੁੱਟਣ ਤੋਂ ਬਾਅਦ ਇੱਥੇ ਫਸਲਾਂ 'ਚ ਜਲ ਭਰਾ ਹੋ ਗਿਆ ਸੀ, ਪਰ ਹੁਣ satluj ਦਰਿਆ ਦਾ ਇੱਕ ਹੋਰ ਬੰਨ ਟੁੱਟਣ ਤੋਂ ਬਾਅਦ ਇਸ ਇਲਾਕੇ ਨੂੰ ਦੋਹਰੀ ਮਾਰ ਪੈਂਦੀ ਦਿਖਾਈ ਦੇ ਰਹੀ ਹੈ।
ਮੈਂ ਤੁਹਾਡਾ ਤੇ ਕੀ ਤੁਹਾਡੇ ਇਲਾਕੇ
ਮੇਰਾ ਜੀ ਗੁਰਨਾਮ ਸਿੰਘ, ਮੰਡ ਇੰਦਰਪੁਰਾ, ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ ਤਹਿਸੀਲ ਆ।
ਕੀ ਹਾਲਾਤ ਨੇ ਤੁਹਾਡੇ ਇਲਾਕੇ?
ਹਾਲਾਤ ਸਾਡੇ ਬਹੁਤ ਮਾੜੇ ਆ ਜੀ। ਸਾਡੇ ਹਾਲਾਤ ਇਹੋ ਜਿਹੇ ਮਾੜੇ ਆ ਵੀ ਪ੍ਰਸ਼ਾਸਨ ਵੀ ਆਇਆ ਤੇ ਗੱਲਾਂ ਬਾਤਾਂ ਕਰਕੇ ਛੱਡ ਜਾਂਦੇ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ।
ਸੂਰਤ ਹਾਲ ਅਸੀਂ ਦੇਖ ਰਹੇ ਹਾਂ ਇਸ ਇਲਾਕੇ ਦੀ, ਵੱਡੀ ਪੱਧਰ ਦੇ ਉੱਤੇ ਫਸਲਾਂ ਦਾ ਨੁਕਸਾਨ ਹੈ। ਕਿੰਨਾ ਕੁ ਅੰਕੜਾ ਤੁਹਾਨੂੰ ਲੱਗਦਾ ਹੈ ਇਸ ਇਲਾਕੇ ਦਾ?
ਇਸ ਇਲਾਕੇ ਦਾ ਤੇ ਜੀ ਸੌ ਪਰਸੈਂਟ ਹੀ ਆਹ ਕੈਮਰਾ ਘੁਮਾ ਕੇ ਵੇਖ ਲਓ, ਤੁਹਾਡੇ ਸਾਹਮਣੇ ਆ ਜੋ ਕੁਝ। ਇਹ ਕੋਈ ਬਾਹਰਲੀ ਸੰਸਥਾ ਪਏ ਤੇ ਸਾਡੀ ਕੋਈ ਬਾਂਹ ਫੜ ਸਕਦੀ ਆ। ਸਰਕਾਰ ਤੇ ਅਜੇ ਤੱਕ ਜੀ ਆਉਂਦੇ ਆ, ਚਲੇ ਜਾਂਦੇ ਆ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂਗਾ ਕੋਈ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਨੁਕਸਾਨ ਹੋਇਆ?
ਉਦੋਂ ਹੀ ਸਾਰਾ ਜ਼ੀਰੋ ਹੋ ਗਿਆ ਸੀ ਤੇ ਉਦੋਂ ਕੋਈ ਗੱਲ ਨਹੀਂ ਬਣੀ, ਸਰਕਾਰ ਨੇ ਨਹੀਂ ਬਾਂਹ ਫੜੀ।
ਸਮਾਜ ਸੇਵੀ ਸੰਸਥਾ ਆਉਂਦੀ ਕੋਈ ਅੱਗੇ?
ਨਾ, ਹੁਣ ਆਵੇ ਤੇ ਸਾਡੀ ਜਦ ਬਾਂਹ ਫੜੇ, ਫੇਰ ਸਾਡਾ ਕੋਈ ਮਸਲਾ ਹੱਲ ਹੋ ਸਕਦਾ।
ਕੀ ਕੀ ਮੁਸ਼ਕਲ ਕੀ ਕੀ ਪੇਸ਼ ਆ ਰਹੀ ਹੈ?
ਮੁਸ਼ਕਲ ਇੱਥੇ ਆ ਰਹੀ, ਇੱਕ ਤਾਂ ਮੈਡੀਕਲ ਹੈ ਨਹੀਂਗਾ ਡੰਗਰਾਂ, ਡੰਗਰ ਬੜੇ ਚਾਰੇ ਖਣੋਂ ਤੰਗ ਆ। ਇੱਕ ਪ੍ਰਾਈਵੇਟ ਜਿਹੜੇ ਸਕੂਲ ਆ, ਉਹ ਪਰੇਸ਼ਾਨ ਕਰਦੇ ਆ। ਇੱਕ ਸਾਡੇ ਇਲਾਕੇ ਨੂੰ ਗ੍ਰਾਂਟ ਪੂਰੀ ਦਿੱਤੀ ਜਾਵੇ। ਇੱਕ ਸਾਡੇ ਇਲਾਕੇ ਨੂੰ ਸੜਕ ਖਰਾਬ ਆ, ਸੜਕ ਦਿੱਤੀ ਜਾਵੇ। ਹਰ ਇਲਾਕਾ ਫੇਰ ਇਹ ਮਾੜਾ ਸਾ ਸੁਖਰੂ ਹੋ ਸਕਦਾ। ਫੇਰ ਇਹ ਬਾਹਰ
ਹੜ੍ਹਾਂ ਦੇ ਨਾਲ ਕੀ ਸਮੱਸਿਆ ਹੈ?
ਹੜ੍ਹਾਂ ਦੇ ਨਾਲ ਸਮੱਸਿਆ ਵੀ ਜਦੋਂ ਪਾਣੀ ਆਉਂਦਾ, ਉਹ ਮਰ ਜਾਂਦਾ ਤੇ ਬਸ ਜ਼ੀਰੋ ਹੋ ਜੀਦਾ, ਕੋਈ ਪੱਲੇ ਕੱਖ ਨਹੀਂ ਰਹਿੰਦਾ।
ਪ੍ਰਾਈਵੇਟ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ, ਅਹ ਕੀ ਕਹਿ ਰਹੇ ਨੇ ਉਹ?
ਉਹ ਅਜੇ ਕਹਿ ਤਾਂ ਰਹੇ ਨਹੀਂਗੇ, ਬਾਕੀ ਉਹਨਾਂ ਕਹਿਣਾ ਹੈਗਾ। ਉਹਨਾਂ ਤੇਈ ਦੇ ਵਿੱਚ ਵੀ ਸਾਨੂੰ ਕੋਈ ਗੱਲ ਨਹੀਂ ਕਹੀ। ਉਹਨਾਂ ਕਿਹਾ ਬੱਚੇ ਜਾਂ ਜਾਂ ਬੱਚ- ਬੱਚੇ ਢਾਲੋ ਤੇ ਜਾਂ ਫੀਸਾਂ ਤਾਰੋ, ਬਸ ਗੱਲਾਂ ਦੋ ਆ। ਤੇ ਹਾਰ ਕੇ ਫਿਰ ਬੱਚਿਆਂ ਦੀ ਖਾਤਰ ਸਾਨੂੰ ਭਾਵੇਂ ਵਿਆਜੀ ਫੜ ਕੇ ਦੇਣੇ ਪਏ ਆ, ਆਹ ਤਾਰੇ ਆ ਤੇ ਬੱਚੇ ਬਣਾਉਣੇ ਬਣਾਉਣੇ ਆ, ਭਾਵੇਂ ਕੁਛ ਵੀ ਇਨਸਾਨ ਦਾ ਹੋ ਜੇ।
ਹੋਰ ਕੀ ਮੰਗ ਕਰਨੀ ਚਾਹੁੰਦੇ ਹੋ?
ਹੋਰ ਅਸੀਂ ਮੰਗ ਮੰਗ- ਕਰਨੀ ਚਾਹੁੰਦੇ ਆ ਵੀ ਸਾਡੇ ਇਲਾਕੇ ਨੂੰ ਇੱਕ ਤਾਂ ਸੜਕ ਤਿਆਰ ਕੀਤੀ ਜਾਵੇ, ਇੱਕ ਕਰਜ਼ਾ ਬੈਂਕਾਂ ਦਾ ਮਾਫ ਕੀਤਾ ਜਾਵੇ, ਇੱਕ ਮੈਡੀਕਲ ਸਹੂਲਤ ਹੋਵੇ ਤੇ ਇੱਕ ਸਾਨੂੰ ਬੇੜੀਆਂ ਮਿਲਣੀਆਂ ਚਾਹੀਦੀਆਂ।
ਮੈਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੰਤ ਸਿੰਘ ਆ ਜੀ ਤੇ ਆਹ ਆਪਣੇ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲਾਤ ਤਾਂ ਕਿੱਦਾਂ ਦੇ ਆ। ਬਟ ਇੰਨਾ ਹੈਗਾ, ਮੈਂ ਪ੍ਰਸ਼ਾਸਨ ਜਾਂ ਕੋਈ ਸੇਵਾ ਸਮਾਜ ਸੇਵਾ ਨੂੰ ਇਹੋ ਕਹਿਣਾ ਚਾਹਣਾ ਵੀ ਇੱਥੇ ਕੋਈ ਪਸ਼ੂਆਂ ਦਾ ਚਾਰਾ ਆਵੇ, ਕਿਉਂਕਿ ਬਾਊਪੁਰ ਮੰਡ ਵਾਲੀ ਸਾਈਡ ਵੀ ਆਉਣ ਡਿਆ, ਇੱਧਰ ਥੱਲੇ ਵੀ ਜਾਣ ਡਿਆ ਹਰੀਕਾ ਹੈਡ ਵਾਲਾ, ਇੱਥੇ ਹਾਲੇ ਤੱਕ ਕੋਈ ਵੀ ਨਹੀਂ ਆਇਆ ਜੀ, ਨਾ ਕੋਈ ਚਾਰ, ਨਾ ਕੋਈ ਸਹੂਲਤ, ਕੋਈ ਵੀ ਨਹੀਂ ਆਈ। ਹਾਂਜੀ।
ਹੋਰ ਕੀ ਕੀ ਸਮੱਸਿਆ ਇੱਥੇ?
ਸਮੱਸਿਆ ਤੁਹਾਡੇ ਸਾਹਮਣੇ ਹੀ ਆ, ਬਹੁਤ ਜ਼ਿਆਦੀਆਂ ਸਮੱਸਿਆ ਵਾ, ਜਿੱਦਾਂ ਮੈਡੀਕਲ ਵੀ ਚਾਹੀਦਾ ਇੱਥੇ ਸਭ ਕੁਝ।
ਕਿੰਨੇ ਕੁ ਲੋਕ ਅਜੇ ਘਰਾਂ 'ਚ ਫਸੇ ਨੇ?
ਘਰਾਂ 'ਚ ਲੋਕ ਕਾਫੀ ਫਸੇ ਹੋਏ ਆ ਜੀ।
ਦੋ ਦਰਿਆਵਾਂ ਦੀ ਮਾਰ ਪਈ ਹੈ?
ਹਾਂਜੀ ਹਾਂਜੀ, ਦੋ ਦਰਿਆਵਾਂ ਦੀ ਮਾਰ ਆ।
ਉਹ ਕਿਵੇਂ, ਦੋ ਦਰਿਆਵਾਂ ਦੀ ਮਾਰ ਕਿਵੇਂ ਪਈ?
ਜਿੱਦਾਂ ਪਹਿਲਾਂ ਅਹ, ਛੱਬੀ ਅਗਸਤ ਨੂੰ ਇਧਰੋਂ ਟੁੱਟਿਆ ਆਲੀ ਕਲਾਂ ਤੋਂ, ਤੇ ਆਰਜੀ ਵਨ ਹੁਣ ਇਧਰੋਂ ਅੱਜ ਟੁੱਟ ਗਿਆ ਵਾ।
satluj, ਬਿਆਸ ਦੋਵਾਂ ਦੀ ਮਾਰ ਪੈਂਦੀ?
ਹਾਂਜੀ ਹਾਂਜੀ, satluj, ਬਿਆਸ ਦੋਨਾਂ ਦੀ ਮਾਰ।
ਉਹ ਕਿਹੜੇ ਪਿੰਡ ਤੋਂ ਟੁੱਟਿਆ?
ਉਹ ਮੰਨੋ ਮਾਛੀ ਤੋਂ ਜੀ। ਹਾਂਜੀ, ਉਹਦਾ ਪਾਣੀ ਕਾਫੀ ਹੁਣ ਚੜ ਰਿਹਾ। ਹਾਂਜੀ, ਜੋ ਥੋੜੀਆਂ ਵਾਲੀਆਂ ਫਸਲਾਂ ਜਿਸ ਤਰ੍ਹਾਂ ਦੀਆਂ ਸ਼ਾਮਾਂ ਤੱਕ ਬਿਲਕੁਲ ਡੁੱਬ ਹੀ ਜਾਣੀ, ਮਤਲਬ ਕਿ ਜ਼ੀਰੋ ਹੀ ਹੋ ਜਾਣਾ ਕੰਮ।
ਪਾਣੀ ਦਾ ਪੱਧਰ ਵੱਧ ਰਿਹਾ ਹੈ।
ਪਾਣੀ ਦਾ ਪੱਧਰ ਵਧ ਰਿਹਾ ਜੀ, ਬਿਲਕੁਲ।